ਸਾਡੇ ਵੱਲੋਂ ਅੱਜ ਸਾਡੇ ਗੁਰਦਾਸਪੁਰ ਬਟਾਲਾ ਤੇ
ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ, ਸਾਰੇ ਵੀਰਾਂ ਭਰਾਵਾਂ ਵੱਲੋਂ ਤੇ Kawar batth PIGEON ਵੱਲੋਂ। ਚੌਧਰੀ ਗਣੀ ਜੀ ਆ ਜੀ, ਜਿਹੜੇ ਚੇਅਰਮੈਨ ਗੁਰਦਾਸਪੁਰ ਦੇ ਘੋਸ਼ਿਤ ਕੀਤੇ ਗਏ ਆ। ਅਮਨ ਭਾਈ, ਖਾਸ ਕਰਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਆ ਤੇ ਉਸਤਾਦ ਜੀ ਹੁਣਾਂ ਨੂੰ ਵੀ, ਸਾਰੀ ਪਾਰਟੀ ਨੂੰ ਜੀ, ਕਿਉਂਕਿ ਤੁਸੀਂ ਵੀ ਇੱਕ ਹੱਥ ਵਧਾਇਆ ਹਨਾ। ਬਹੁਤ ਬਹੁਤ ਮੁਬਾਰਕਾਂ ਢੋਲੂ ਭਾਈ ਤੁਹਾਨੂੰ। ਠੀਕ ਹੈ ਜੀ, ਕਰਾਓ ਜੀ ਮੂੰਹ ਮਿੱਠਾ।
ਅੱਜ ਕੱਲ੍ਹ ਇੱਕ ਹੋਰ ਬੜਾ ਟ੍ਰੈਂਡ ਚੱਲਿਆ ਜੀ, ਕਹਿੰਦੇ ਸ਼ਾਗਿਰਦੀ ਪਾਉਣ ਤੋਂ ਪਹਿਲੇ ਉਹਨੂੰ ਲੂਣ ਖਵਾਓ।
ਚੇਅਰਮੈਨ ਸਾਹਿਬ ਜਿਹੜੇ ਅਨਾਉਂਸਮੈਂਟ ਕੀਤੇ ਆ ਤੇ ਦੂਜਾ ਸਾਡੇ ਵੀਰ ਜੀ ਹੁਣਾਂ ਨੂੰ ਬਹਾਲ ਕੀਤਾ ਵਾ ਤੇ ਆ ਸਭ ਦੀ ਨਿਗਰਾਨੀ ਦੇ ਹੇਠ ਵੇਖ ਲਓ ਜੀ ਇੱਧਰ। ਆ ਸਾਡੇ ਦੇਵ ਵੀਰ ਜੀ ਹੋਣੀ ਆ ਜੀ, ਅਮਨ ਬਟਾਲਾ ਸਾਹਿਬ, ਨਾਲ ਸਾਡੇ ਜੀ ਸੰਜੂ ਉਸਤਾਦ ਜੀ ਹੋਣੀ ਆ, ਵੇਖ ਲਓ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਨੇ। ਆਹੀ ਸਾਡੇ ਚੈਂਪੀਅਨ ਸਾਹਿਬ ਆ ਗਏ ਆ ਜੀ, ਸਭ ਨੂੰ ਪਤਾ ਹੀ ਆ ਜੀ, ਆਲ ਅੰਮ੍ਰਿਤਸਰ ਦੇ। ਠੀਕ ਆ, ਨਾਲ ਅਲੀ ਵੀਰ ਜੀ ਹੋਣੀ ਆ। ਠੀਕ ਹੈ ਜੀ। ਲੋ ਜੀ, ਮਾਰ ਦਿਓ ਤਾੜੀਆਂ ਜੀ। ਲੋ ਜੀ, ਆ ਕਪਲ ਕੁਸ਼ਲ ਉਸਤਾਦ ਜੀ ਹੋਣਾਂ ਨੇ ਜਿਹੜਾ ਵਾ। ਠੀਕ ਹੈ ਜੀ।
ਤੇ ਕੋਈ ਵੀ ਜਿਹੜੇ ਅਗਾਂਹ ਤੋਂ ਫੈਸਲੇ ਹੋਣਗੇ।
ਢੋਲੂ ਵੀਰ ਜੀ ਹੋਣੀ ਆ ਜੀ, ਸਾਡੇ ਢੋਲੂ ਵੀਰ ਜੀ ਹੋਣੀ।
ਇਹਦੇ ਇੱਕ ਇੱਕ ਮੈਂਬਰ ਲੈ ਕੇ ਤੇ ਉਹਨਾਂ ਨੂੰ ਅੱਗੋਂ ਉਹ ਕਰ ਦਿਆਂਗੇ। ਠੀਕ ਹੈ ਜੀ।
ਦਾਰਾਂ ਦੇ ਤੁਹਾਡੇ ਛਾਲੇ ਪੈ ਗਏ ਸੀ।
ਹਾਂਜੀ, ਹਾਂਜੀ। ਤੇ ਬੜਾ ਬੁਰਾ ਹਾਲ ਹੋਇਆ।
ਬੜੇ ਗਰਮੀ ਡਾਂਗ ਰਹੇ।
ਹਾਂਜੀ ਜੀ, ਜਿੱਦਾਂ ਕਿ ਜੀ ਅੱਜ ਆਪਣੇ ਅਲੀ ਵੀਰ ਜੀ ਹੁਣਾਂ ਦਾ ਇੱਥੇ ਪ੍ਰੋਗਰਾਮ ਹੈਗਾ ਸੀ ਤੇ ਸਾਰੇ ਆਪਾਂ ਇਕੱਠੇ ਹੋਏ ਆ ਜੀ। ਆ ਸਾਡੇ ਕਪਲ ਕੁਸ਼ਲ ਉਸਤਾਦ ਜੀ ਹੋਣੀ ਆ ਤੇ ਆ ਸੰਜੂ ਉਸਤਾਦ ਜੀ ਹੋਣੀ ਆਏ ਆ ਅੰਮ੍ਰਿਤਸਰੋਂ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੋ? ਠੀਕ ਠਾਕ ਜੋ?
ਹਾਂਜੀ।
ਤੇ ਜਿਹੜਾ ਫੈਸਲਾ ਉਸਤਾਦ ਜੀ ਹੁਣਾਂ ਨੇ ਲਿਆ ਵਾ ਹੁਣ ਮੌਜੂਦਾ, ਸਹੀ ਆ?
ਹਾਂਜੀ, ਹਾਂਜੀ,
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਠੀਕ ਠਾਕ ਹੈ?
ਬਾਠ ਸਾਹਿਬ।
ਕਿੱਦਾਂ ਚੱਲ ਰਿਹਾ ਸ਼ੌਂਕ?
ਸ਼ੌਂਕ ਵਧੀਆ ਚੱਲ ਰਿਹਾ, ਆਪਣੇ ਵੱਲੋਂ ਪੂਰੀ ਮਿਹਨਤ ਕਰਦੇ ਪਏ ਆ।
ਇੱਕ ਫੈਸਲਾ ਉਸਤਾਦ ਜੀ ਹੁਣਾਂ ਨੇ ਹੁਣੇ ਲਿਆ ਵਾ।
ਸਹਿਮਤੀ ਦੇ ਨਾਲ, ਸਾਰਿਆਂ ਦੀ ਰਾਏ ਦੇ ਨਾਲ ਲਿਆ ਗਿਆ।
ਕੋਈ ਓਬਜੈਕਸ਼ਨ ਕੋਈ?
ਬਿਲਕੁਲ ਸਹਿਮਤ ਹਾਂ ਜੀ।
ਸਹਿਮਤ, ਠੀਕ ਹੈ ਜੀ। ਇੱਧਰ ਜੀ ਆਇਓ ਜੀ, ਸਾਡੇ ਅਮਨ ਭਾਈ ਹੋਣੀ ਆ ਬਟਾਲੇ ਤੋਂ। ਸਤਿ ਸ਼੍ਰੀ ਅਕਾਲ ਅਮਨ ਭਾਈ, ਕੀ ਹਾਲ ਚਾਲ ਜੋ? ਕਿੱਦਾਂ ਸ਼ੌਂਕ ਫਿਰ? ਤਿਆਰੀ ਆ 2026 ਫੁੱਲ? ਚਲੋ ਵਧੀਆ ਗੱਲ ਹੈ ਜੀ। ਤੇ ਇੱਕ ਆ ਜਿਹੜਾ ਉਸਤਾਦ ਜੀ ਹੁਣਾਂ ਨੇ ਅੱਜ ਫੈਸਲਾ ਲਿਆ ਵਾ ਵੀ ਚੇਅਰਮੈਨ ਆਪਾਂ ਇੱਥੋਂ ਗੁਰਦਾਸਪੁਰ ਦਾ ਹੀ ਨੇ ਸਾਈ?
ਹਾਂਜੀ, ਹਾਂਜੀ।
ਹਾਂਜੀ, ਗੁਰਦਾਸਪੁਰ ਦਾ।
ਗੁਰਦਾਸਪੁਰ ਦਾ।
ਬਟਾਲਾ।
ਪਠਾਨਕੋਟ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸ਼ਿਮੂ ਉਸਤਾਦ ਜੀ, ਕੀ ਹਾਲ ਚਾਲ ਜੀ? ਤਿਆਰੀ 2026?
ਹਾਂਜੀ, ਹਾਂਜੀ।
ਲਓ ਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਇਹ ਆਪਣੇ ਸ਼ਿਮੂ ਉਸਤਾਦ ਜੀ ਹੋਣੀ ਆ ਅੰਮ੍ਰਿਤਸਰੋਂ, ਤੇ ਇਹਨਾਂ ਦੀ ਜਾਣੀ ਕਿ ਕਬੂਤਰਬਾਜੀ ਬਹੁਤ ਹਾਈ ਲੈਵਲ ਦੀ ਆ।
ਠੀਕ ਆ। ਤੇ ਡਾਰਾਂ ਇਹਨਾਂ ਦੀਆਂ ਸ਼ਾਮ ਤੱਕ ਦੀਆਂ ਹੀ ਆ ਵੀ 7 ਤੋਂ ਪਾਰ ਹੀ ਇਹਨਾਂ ਦੀਆਂ ਮਾਦੀਆਂ ਬਹਿੰਦੀਆਂ ਰਹੀਆਂ ਵਾ। ਅੰਮ੍ਰਿਤਸਰ ਦੇ ਵਿੱਚ ਇੱਕ ਨਾਮ ਰਸ਼ਾਤ ਆ, ਠੀਕ ਹੈ ਜੀ। ਤੇ ਸ਼ਿਮੂ ਉਸਤਾਦ ਜੀ, ਤੁਸੀਂ ਵੀ ਇੱਥੇ ਪੁੱਜੇ ਜੋ ਅੱਜ, ਤੇ ਜਿਹੜਾ ਫੈਸਲਾ ਕਪਲ ਕੋਸ਼ਿਸ਼ ਉਸਤਾਦ ਜੀ ਨਾਲ ਲਿਆ, ਸਹਿਮਤ?
ਹਾਂਜੀ ਹਾਂਜੀ, ਬਹੁਤ ਵਧੀਆ ਫੈਸਲਾ ਲਿਆ ਉਸਤਾਦ ਉਹਨਾਂ ਨੇ ਤੇ ਚਲੋ ਜੋ ਇਹਨਾਂ ਨੇ ਲਿਆ ਡਿਸੀਜਨ ਬਹੁਤ ਵਧੀਆ ਕੀਤਾ ਵਾ ਤੇ ਅੱਗੇ ਵੀ ਜਿਹੜੇ ਫੈਸਲੇ ਹੋਣਗੇ ਅਸੀਂ ਇਹਨਾਂ ਦੇ ਨਾਲ ਆ। ਉਸਤਾਦ ਉਹਨਾਂ ਨੇ, ਇਹਨਾਂ ਨੇ ਧਾਰੀਵਾਲ ਦਾ ਚਲੋ ਇਹਨਾਂ ਦਾ ਜਿਹੜਾ ਵੀ ਸ਼ੌਂਕ ਆ ਇੱਥੇ ਦਾ, ਜਿਹੜਾ ਇਹਨਾਂ ਨੇ ਸਾਰਾ ਸ਼ੌਂਕ ਆਪਣਾ ਅੱਗੇ ਕਰਨ ਦੇ ਨੇ, ਨਾਲੇ ਉਸਤਾਦ ਉਹਨਾਂ ਨੂੰ ਇਹਨਾਂ ਨੇ ਕੀਤਾ ਵਾ ਚੇਅਰਮੈਨ ਕੋ। ਸਾਡੇ ਵੱਲੋਂ ਬਹੁਤ ਵਧੀਆ ਉਸਤਾਦ ਹੋਣੀ, ਅਸੀਂ ਪ੍ਰੈਫਰੈਂਸ ਕਰਦੇ ਉਸਤਾਦ ਉਹਨਾਂ ਨੂੰ, ਜੋ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ।
ਸਹੀ ਹੈ, ਕੋਈ ਨਾਮ ਦੱਸ ਦਿਓ ਉਸਤਾਦ ਚੇਅਰਮੈਨ ਸਾਹਿਬ ਜੀ ਦਾ।
ਇਹ ਆਪਣੇ ਉਸਤਾਦ ਜੀ ਨੇ ਚੇਅਰਮੈਨ ਬਣਾਏ ਨੇ ਜੀ। ਆਪਾਂ ਪਹਿਲੇ ਤੇ ਨਮਸਕਾਰ ਆ, ਆਦਾਬ ਆ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਤੁਸੀਂ ਵੀਡੀਓ ਬਣਾਉਣ ਦੇ ਹੋ ਤੇ ਚਲੋ ਆਪਾਂ ਦੱਸ ਹੀ ਦਿੰਦੇ ਆ। ਇਹ ਸਾਡੇ ਬਹੁਤ ਪੁਰਾਣੇ ਕਬੂਤਰਬਾਜ਼ ਨੇ, ਗੁਰਦਾਸਪੁਰ ਦੀ ਆਨ ਬਾਨ ਸ਼ਾਨ ਆ ਜੀ, ਸਾਰਿਆਂ ਨਾਲੋਂ ਪੁਰਾਣੇ ਕਬੂਤਰਬਾਜ਼ ਨੇ। ਔਰ ਇਹਨਾਂ ਨੂੰ ਅਸੀਂ ਅੱਜ ਸਾਰੇ ਜਾਣੇ ਮਿਲ ਕੇ ਗੁਰਦਾਸਪੁਰ, ਧਾਰੀਵਾਲ ਤੇ ਬਟਾਲੇ ਤੋਂ ਇਹਨਾਂ ਨੂੰ ਅਸੀਂ ਚੇਅਰਮੈਨ ਘੋਸ਼ਿਤ ਕਰਦੇ ਹਾਂ ਜੀ। ਇਹ ਮੇਰੀ ਪਾਰਟੀ ਦੇ ਨਹੀਂ ਨੇ, ਇਹ ਸਾਡੀ ਮੁਖਾਲਫ ਪਾਰਟੀ ਦੇ ਨੇ, ਪਰ ਡਿਜ਼ਰਵ ਕਰਦੇ ਨੇ ਕਿਉਂਕਿ ਹਰ ਜਗ੍ਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਚੇਅਰਮੈਨ ਆ। ਸਾਡੇ ਗੁਰਦਾਸਪੁਰ ਨੂੰ ਇਹ ਬੜੀ ਵੱਡੀ ਕਮੀ ਸੀ, ਜ਼ਿਲ੍ਹੇ ਗੁਰਦਾਸਪੁਰ ਨੂੰ, ਵੀ ਇੱਥੇ ਕੋਈ ਚੇਅਰਮੈਨ ਹੈ ਨਹੀਂ ਸੀ। ਸਾਰੇ ਜਿਹੜੇ ਸੁਣਵਾਈਆਂ ਜਿਹੜੇ ਉਹ ਆਪ ਕਰਦੇ ਸੀ। ਹੁਣ ਜਿਹੜੀ ਇਹਨਾਂ ਦੀ ਰਹਿਨੁਮਾਈ ਹੇਠ ਜੋ ਵੀ ਕੰਮ ਹੋਏਗਾ ਇਹਨਾਂ ਦੇ ਝੰਡੇ ਥੱਲੇ ਚੱਲੇਗਾ ਜੀ। ਔਰ ਜਿੰਨੀਆਂ ਵੀ ਕਿਸੇ ਨੇ ਬਾਜ਼ੀਆਂ ਲਾਣੀਆਂ, ਚਾਹੇ ਕੁਛ ਲਿਖ ਲਿਖਾ ਹੋਣਾ, ਕੋਈ ਸ਼ੀਲਡਾਂ ਉੱਡਣੀਆਂ, ਇਹਨਾਂ ਦੀ ਰਹਿਨੁਮਾਈ ਹੇਠ ਉੱਡਣਗੀਆਂ। ਸਾਡੇ ਵੱਲੋਂ ਤੇ ਸਾਡੀ ਬਾਕੀਆਂ ਪਾਰਟੀਆਂ ਵੱਲੋਂ ਵੀ ਜਿਹੜਾ ਅਸੀਂ ਇਹਨਾਂ ਨੂੰ ਚੇਅਰਮੈਨ ਘੋਸ਼ਿਤ ਕਰਦੇ ਹਾਂ। ਤੇ ਇੱਕ ਅਗਲੇ ਹਫਤੇ ਆਪਾਂ ਮੀਟਿੰਗ ਰੱਖੀ ਆ, ਜਿਹੜੀ ਆਪਾਂ ਪਾਰਟੀ ਕਰਦੇ ਹਾਂ, ਉਸੇ ਜਗ੍ਹਾ ਤੇ ਪਾਰਟੀ ਹੋਏਗੀ। ਔਰ ਇਹ ਪਾਰਟੀ ਸਿਰਫ ਕਬੂਤਰਬਾਜ਼ ਭਰਾਵਾਂ ਲਈ ਆ। ਇਹਨਾਂ ਨੂੰ ਇਕੱਠੇ ਕਰਾਂਗੇ, ਉਦੋਂ ਬਾਕੀ ਮੁਖਾਲਫਤ ਪਾਰਟੀਆਂ ਨੂੰ ਵੀ ਮੈਸੇਜ ਕਰਾਂਗੇ। ਜੇ ਕੋਈ ਆਂਦਾ ਠੀਕ ਆ, ਨਹੀਂ ਆਂਦਾ, ਸਾਡੇ ਵੱਲੋਂ ਇਹ ਚੇਅਰਮੈਨ ਨੇ। ਜੇ ਕੋਈ ਇਤਰਾਜ਼ ਕਰਦਾ ਉਹ ਕਰੀ ਜਾਏ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ, ਨਾ ਹੀ ਕਿਸੇ ਨੂੰ ਬਹੁਤਾ ਕਮੈਂਟ ਦੇਣ ਦੀ ਲੋੜ ਆ। ਉਹ ਮੰਨਦਾ ਮੰਨੇ, ਨਹੀਂ ਮੰਨਦਾ ਨਾ ਮੰਨੇ। ਸਾਡੇ ਜਿਹੜੇ ਗੁਰਦਾਸਪੁਰ ਦੇ ਜਿੰਨੇ ਵੀ ਕਬੂਤਰਬਾਜ਼ ਨੇ, ਬਟਾਲੇ ਦੇ ਵੀ ਮੇਰੀ ਪਾਰਟੀ ਵੱਲੋਂ ਤੇ ਹੋਰ ਦੋ ਤਿੰਨ ਪਾਰਟੀਆਂ ਜਿਹੜੀਆਂ ਸਾਡੇ ਨਾਲ ਸਹਿਮਤ ਨੇ ਉਹਨਾਂ ਵੱਲੋਂ ਇਹ ਸਾਡੇ ਚੇਅਰਮੈਨ ਹੋਣਗੇ ਜੀ ਗੁਰਦਾਸਪੁਰ ਦੇ। ਸਾਰਿਆਂ ਨਾਲੋਂ ਵੱਡੀ ਗੱਲ ਇਹ ਵਾ ਜੀ ਵੀ ਇਹਦੇ ਵਿੱਚ ਇਸ ਤੋਂ ਬਾਅਦ ਅਸੀਂ ਇੱਕ 11 ਮੈਂਬਰੀ ਕਮੇਟੀ ਬਣਾਵਾਂਗੇ। ਹਰ ਪਾਰਟੀਆਂ ਦੇ ਉਹਦੇ ਵਿੱਚ ਲਏ ਜਾਣਗੇ ਜਿਹੜੇ ਨੇ ਮੈਂਬਰ। ਤੇ ਇਹਨਾਂ ਨੂੰ ਸਾਡੀਆਂ ਜਿਹੜੇ ਨਾਲ ਸਹਿਮਤ ਨੇ ਪਾਰਟੀਆਂ, ਉਹਨਾਂ ਨੂੰ ਫੋਨ ਕਰਕੇ ਪੁੱਛਿਆ ਗਿਆ ਵਾ, ਉਹਨਾਂ ਨੇ ਸਹਿਮਤੀ ਜਤਾਈ ਇਹਨਾਂ ਦੇ ਨਾਂ ਤੇ।
ਔਰ ਅਸੀਂ ਉਹਨਾਂ ਨੂੰ ਵੱਲੋਂ ਇਹ ਨਹੀਂ ਹੈ ਵੀ ਇਹ ਸਾਡੇ ਨੇ, ਸਾਡੇ ਵੀ ਇਹ ਮੁਖਾਲਫਤ ਨੇ, ਪਰ ਸਾਡੇ ਆਦਰਨੀਯ ਨੇ।
ਇਹੋ ਗੱਲ ਕਰਨੀ ਸੀ ਉਸਤਾਦ ਜੀ, ਵੈਸੇ ਜ਼ਿਆਦਾਤਰ ਤੇ ਜੇ ਚੇਅਰਮੈਨ ਮਤਲਬ ਕੋਈ ਬਣਦਾ ਵਾ ਤੇ ਆਪਣੀ ਪਾਰਟੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ ਵੀ ਸਾਡੀ ਪਾਰਟੀ ਦਾ ਹੀ ਕੋਈ ਬਣੇ, ਹਨਾ? ਤੇ ਇਹ ਤੇ ਫਿਰ ਵੀ ਤੁਸੀਂ ਕਹਿ ਰਹੇ ਹੋ ਵੀ ਮੁਖਾਲਫ।
ਸਾਡੇ ਮੁਖਾਲਫਤ ਨੇ ਜੀ, ਅੱਜ ਤੱਕ ਸਾਡੀਆਂ ਇਹਨਾਂ ਨਾਲ ਬਾਜ਼ੀਆਂ ਉੱਡਦੀਆਂ ਵਾ, ਅੱਜ ਦੀ ਡੇਟ 'ਚ ਵੀ ਉੱਡਦੀਆਂ।
ਠੀਕ ਹੈ ਜੀ।
ਔਰ ਪਰ ਸਾਡੇ ਆਦਰਨੀਯ ਨੇ, ਸਭ ਨਾਲੋਂ ਪੁਰਾਣੇ ਨੇ।
ਸੀਨੀਅਰ ਆ ਇੱਥੋਂ ਦੇ।
ਬਹੁਤ ਜ਼ਿਆਦਾ ਸੀਨੀਅਰ, ਸੀਨੀਅਰ ਨੇ ਜੀ, ਬਹੁਤ ਜ਼ਿਆਦਾ। ਜਦੋਂ ਅਸੀਂ ਜੰਮੇ ਨਹੀਂ ਉਦੋਂ ਦੀ ਇਹ ਕਬੂਤਰਬਾਜ਼ੀ ਕਰ ਰਹੇ ਨੇ।
ਠੀਕ ਹੈ।
ਹੈ ਨਾ, ਗੁਰਦਾਸਪੁਰ ਦੀ ਪੂਰੀ ਆਨ ਬਾਨ ਸ਼ਾਨ ਨੇ।
ਠੀਕ
ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੇ ਕੋਈ ਇਤਰਾਜ਼ ਕਰੇਗਾ। ਜੇ ਕਦੀ ਕੋਈ ਭਸੂੜੀ ਚੜ੍ਹੇਗੀ ਤੇ ਟੰਗ ਦਿਆਂਗੇ, ਕੋਈ ਗੱਲ ਨਹੀਂ ਹੈ ਜੀ।
ਠੀਕ ਹੋ ਗਿਆ।
ਇਹਨਾਂ ਨੂੰ ਚੇਅਰਮੈਨ ਬਣਾਵਾਂਗੇ ਜੀ।
ਹਾਂਜੀ ਜੀ, ਬਾਕੀ ਇੱਧਰ ਹੋਰ ਵੀ ਵੀਰ ਬੈਠੇ ਆ ਤੇ ਆਹ ਆਪਣੇ ਨਿੱਕੂ ਉਸਤਾਦ ਜੀ ਪਾਰਟੀ ਤੋਂ ਵੀ ਹੈਗੇ ਆ। ਹਾਂਜੀ ਬਾਬਾ ਜੀ, ਠੀਕ ਹੈ ਜੋ ਉਸਤਾਦ ਜੀ ਹੋਣਾਂ ਨੇ ਕਿਹਾ?
ਬਹੁਤ ਵਧੀਆ ਫੈਸਲਾ ਕੀਤਾ ਜੀ ਉਹਨਾਂ ਨੇ। ਉਹ ਇਨਸਾਨ ਸੱਚੇ ਪੱਕੇ ਬੰਦੇ ਨੇ, ਹੱਕ ਸੱਚ ਦੀ ਗੱਲ ਕਰਨਗੇ।
ਠੀਕ ਹੈ।
ਬੜੀ ਖੁਸ਼ੀ ਆ, ਅਸੀਂ ਇਹਨਾਂ ਪੂਰਾ ਸਹਿਯੋਗ ਦੇਵਾਂਗੇ ਸਾਡੀ ਪਾਰਟੀ ਨਾਲ।
ਠੀਕ ਹੈ।
ਜੋ ਵੀ ਹੋਊਗਾ ਅਸੀਂ ਇਹਨਾਂ ਦਾ ਫੈਸਲਾ ਮੰਨਣ
ਵੀ RS tower group ਤੇ ਨਿੱਕੂ ਉਸਤਾਦ ਜੀ ਹੋਣੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਕਿਉਂਕਿ ਉਹਨਾਂ ਦੀ ਹੀ ਉਸਤਾਦੀ ਪੱਗ ਆ ਉਹਨਾਂ ਦੇ ਕੋਲ।
ਮੇਰੇ ਕੋਲ ਵੀ ਪੱਗ ਸੀ।
ਆਹੋ, ਤੁਹਾਡੇ ਕੋਲ ਵੀ ਆ।
ਹਾਂਜੀ, ਹਾਂਜੀ।
ਤੇ ਪੂਰਾ ਸਹਿਯੋਗ ਦਿੱਤਾ ਜਾਏਗਾ।
ਹਾਂਜੀ, ਪੂਰਾ।
ਠੀਕ ਹੈ ਜੀ। ਹਾਂਜੀ।
ਲਓ ਜੀ।
ਲਓ ਜੀ।
ਸਾਰੇ ਜਾਣੇ ਜਿਹੜੇ
ਕਿਸੇ ਨੂੰ ਕੋਈ ਭਾਈ ਕੋਈ ਇਤਰਾਜ਼ ਮੇਰਾ ਭਰਾ ਦੱਸ ਦਿਓ ਹੁਣ।
ਤੋਰ ਦਿਓ ਜੀ ਅੱਗੇ ਨੂੰ।
ਓਕੇ।
ਤੋਰ ਦਿਓ ਸਾਰੇ, ਸਰੋਪਾ ਤੋਰ ਕੇ ਆ ਜੀ।
ਹੱਥ ਲਵਾ ਦਿਓ ਜੀ ਸਭ ਦੇ ਜੀ। ਲਓ ਜੀ, ਆਹ ਵੇਖ ਲਓ ਜੀ, ਸਾਰਿਆਂ ਵੱਲੋਂ ਸਾਰੇ ਘਰੋਂ ਚੱਲ ਕੇ ਆਏ ਆ ਜੀ ਤੇ ਹੱਥ ਲਾਉਣੇ ਬਹੁਤ ਜ਼ਰੂਰੀ ਆ ਜੀ, ਕਿਉਂਕਿ ਕੋਈ ਸ਼ਾਗਿਰਦ ਕਰੀਏ ਜਾਂ ਆਪਾਂ ਉਸਤਾਦੀ ਦੀ ਪੱਗ ਦਈਏ ਤੇ ਮੁਖਾਲਫ ਪਾਰਟੀ ਬੈਠੀ ਹੋਣੀ ਬਹੁਤ ਜ਼ਰੂਰੀ ਆ। ਠੀਕ ਆ।
ਇੱਕ ਆਪਣੇ ਹਾਰ ਦੂਜੇ ਮੰਗਾ ਲੈਣੇ ਸੀ ਜਿਹੜੇ ਤੁਹਾਡੇ ਬੰਦੇ ਨੂੰ ਮਿਲ ਜਾਣ, ਉਹਨਾਂ ਨੂੰ ਸਨਮਾਨਿਤ
ਉਹ ਵੀ ਕਰ ਲੈਂਦੇ ਆ ਜੀ। ਇਹ ਸਾਡੇ ਵੱਲੋਂ ਅੱਜ ਸਾਡੇ ਗੁਰਦਾਸਪੁਰ ਬਟਾਲਾ ਤੇ
ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ, ਸਾਰੇ ਵੀਰਾਂ ਭਰਾਵਾਂ ਵੱਲੋਂ ਤੇ Kawar batth PIGEON ਵੱਲੋਂ ਜਿਹੜਾ ਤੁਹਾਨੂੰ ਅੱਜ।
ਲਓ ਪ੍ਰਧਾਨ ਜੀ।
ਲਓ ਜੀ, ਆਹ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਚੌਧਰੀ ਗਣੀ ਜੀ ਆ ਜੀ, ਜਿਹੜੇ ਚੇਅਰਮੈਨ ਗੁਰਦਾਸਪੁਰ ਦੇ ਘੋਸ਼ਿਤ ਕੀਤੇ ਗਏ ਆ। ਠੀਕ ਹੈ ਜੀ।
ਇਸ ਤੋਂ ਬਾਅਦ ਇੱਕ ਉਸਤਾਦੀ ਸ਼ਾਗਿਰਦੀ ਹੋਏਗੀ ਜੀ। ਆਪਣੇ ਮੇਰਾ ਸ਼ਾਗਿਰਦ ਹੈ ਜੀ, ਕੁਝ ਗਲਤੀਆਂ ਕਾਰਨ ਅਸੀਂ ਇਹਨੂੰ ਕੱਟਿਆ ਸੀ ਤੇ ਅੱਜ ਇਹਦੀ ਜਿਹੜੀ ਆ ਦੁਬਾਰਾ
ਚਲੋ ਜੀ, ਬੜੀ ਅਸੀਂ ਐਪਰੀਸ਼ੀਏਟ ਕਰਦੇ ਆਂ ਜੀ ਢੋਲੂ ਵੀਰ ਜੀ ਤੁਹਾਨੂੰ ਵੀ ਤੇ ਅਮਨ ਭਾਈ ਖਾਸ ਕਰਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਆਂ ਤੇ ਉਸਤਾਦ ਜੀ ਹੋਣਾਂ ਨੂੰ ਵੀ, ਸਾਰੀ ਪਾਰਟੀ ਨੂੰ ਜੀ, ਕਿਉਂਕਿ ਤੁਸੀਂ ਵੀ ਇੱਕ ਹੱਥ ਵਧਾਇਆ ਹਨਾ ਅਗਾੜੀ, ਨਹੀਂ ਤਾਂ ਫਿਰ ਵੀ।
ਜਿਹੜਾ ਪਾਰਟੀ ਦੇ ਵਿਰੁੱਧ ਚੱਲੇਗਾ।
ਹਾਂਜੀ।
ਜਿਹੜੇ ਪੁਰਾਣੇ ਜ਼ਮਾਨੇ ਜਿਹੜੀਆਂ ਪੱਗਾਂ ਪੁੱਗਾਂ ਦੇ ਕੇ ਅੱਜ ਵੀ ਲੋਕ ਪੱਗ ਇੱਕ ਪਾਰਟੀ ਦੀ ਆ ਤੇ ਮੁਖਾਲਫ ਪਾਰਟੀ ਦੇ ਉਹ ਪੱਗ ਵਾਲਾ ਜਾ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਬੈਠਾ।
ਤੇ ਇਸ ਕਰਕੇ ਜਿਹੜੇ ਰੂਲ ਬਣੇ ਸੀ ਪੁਰਾਣੇ, ਦੇਖੋ ਪਾਰ ਦੀ ਕਬੂਤਰਬਾਜ਼ੀ ਦੇ ਵਿੱਚ ਉਹਨਾਂ ਨੇ ਵਧੀਆ ਅਸੂਲ ਬਣਾਏ ਆ। ਤੇ ਵੀ ਜਿਹੜਾ ਕੋਈ ਪਾਰਟੀ ਛੱਡ ਕੇ ਜਾਂਦਾ ਤੇ ਉਹ ਪੱਗ ਵਾਪਸ ਕਰਕੇ ਜਾਏ, ਜੇ ਵਿਰੋਧੀ ਧਿਰ 'ਚ ਜਾ ਕੇ ਬਹਿਣਾ। ਹਾਂ, ਆਪਣੀ ਇੱਕ ਧਿਰ ਬਣਾ ਕੇ ਵਿਰੋਧੀਆਂ ਨਾਲ ਵਿਰੋਧ ਦੇ ਵਿੱਚ ਹੀ ਰਵੇ। ਅੱਜ ਕੱਲ੍ਹ ਦਾ ਬੜਾ ਇਹ ਟ੍ਰੈਂਡ ਚੱਲ ਪਿਆ, ਪੱਗ ਪਹਿਲੇ ਆਉਂਦੇ ਨੇ, ਅੱਜ ਹੀ ਪੱਗ, ਅੱਜ ਹੀ ਸਭ ਕੁਛ, ਤੇ ਅੱਜ ਹੀ ਫਲਾਣਾ ਤੇ ਅੱਜ ਹੀ ਢੀਂਗੜਾ। ਅੱਗੇ ਕੋਈ ਸ਼ਾਗਿਰਦ ਪੈਂਦਾ ਸੀ, ਕਿਤੇ 5-7 ਸਾਲਾਂ ਬਾਅਦ ਉਹ ਬਾਜ਼ੀਆਂ ਬੂਜ਼ੀਆਂ ਉਡਾਂਦਾ ਸੀ, ਖਲੀਫਾ ਬਣਦਾ ਸੀ। ਫਿਰ ਉਸ ਤੋਂ ਬਾਅਦ ਉਸਤਾਦ ਸਮਝਦਾ ਸੀ ਵੀ ਇਹਨੂੰ ਉਸਤਾਦੀ ਦੀ ਪੱਗ ਦੇਣਾ ਬਣਦਾ, ਕਿਉਂਕਿ ਮੇਰੇ ਤੋਂ ਬਾਅਦ ਹੁਣ ਇਹਨਾਂ ਦੇ ਅੱਗੇ ਚੱਲੇਗਾ।
ਬਿਲਕੁਲ ਜੀ।
ਅੱਜ ਕੱਲ੍ਹ ਉਹ ਕੰਮ ਮੁੱਕ ਗਿਆ। ਇੱਕ ਪਾਰਟੀ ਛੱਡ ਕੇ ਆਂਦਾ, ਉਹ ਕਹਿੰਦਾ ਮੈਨੂੰ ਉਸਤਾਦੀ ਪੱਗ ਚਾਹੀਦੀ ਆ, ਤੇ ਦੂਜਾ ਕਹਿੰਦਾ ਚੁੱਕ ਓਏ। ਉਹ ਜਿਹੜਾ ਕੰਮ ਉਹ ਬਹੁਤ ਗਲਤ ਹੋ ਗਿਆ। ਤੇ ਇਸੇ ਕਰਕੇ ਹੁਣ ਜਿਹੜੇ ਪਾਰਟੀ ਦੇ ਮੋਹਰੀ ਨੇ, ਪਾਰ ਵਾਲੇ ਤੇ ਇੱਧਰ ਵਾਲੇ ਵੀ, ਉਹ ਇਹ ਗੱਲ ਨੂੰ ਵੇਖਦੇ ਨੇ ਵੀ ਜੇ ਪਾਰਟੀਆਂ ਦੇ ਖਿਲਾਫ ਜਾਂਦਾ, ਆਪਣੇ ਉਸਤਾਦ ਦਾ ਬਾਜ਼ੀਆਂ 'ਚ ਜਿੱਤਣ ਲੱਗੇ ਨਹੀਂ ਨਾਂ ਲੈਂਦਾ, ਕਿਸੇ ਦੂਜੀ ਪਾਰਟੀ ਦਾ ਨਾਂ ਲੈਂਦਾ, ਉਹਦੀ ਪੱਗ ਵਾਪਸ ਕਰਨ ਦਾ ਉਹਨੂੰ ਅਧਿਕਾਰ ਆ। ਉਹਦੀ ਪੱਗ ਜਿਹੜਾ ਪਾਰਟੀ ਦਾ ਮੋਹਰੀ ਆ, ਉਹਦੇ ਕੋਲ ਵਾਪਸ ਲੈ ਸਕਦਾ। ਇਹ ਬੜੇ ਪੁਰਾਣੇ ਰੂਲ ਨੇ। ਜਿਹੜੇ ਲੋਕ ਦੂਜਿਆਂ ਦੀ ਧਿਰਾਂ 'ਚ ਜਾ ਕੇ ਬੈਠੇ, ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਜਾਂ ਜਿਹੜੀਆਂ ਵਿਰੋਧੀਆਂ ਪਾਰਟੀਆਂ, ਉਹ ਕਹਿੰਦੀਆਂ ਅਸੀਂ ਨਹੀਂ ਮੰਨਦੇ। ਅਸੀਂ ਇਸ ਗੱਲ ਨੂੰ ਬਿਲਕੁਲ ਨਕਾਰਦੇ ਹਾਂ। ਜਦੋਂ ਪਾਰਟੀ ਦਾ ਮੋਹਰੀ ਕਹਿ ਦਿੰਦਾ ਵੀ ਤੂੰ ਪਾਰਟੀ ਦੀ ਗਤੀਵਿਧੀਆਂ ਦੇ ਖਿਲਾਫ ਜਾਨਾ, ਤੂੰ ਨਹੀਂ ਆਪਣੇ ਉਸਤਾਦ ਦਾ ਨਾਂ ਲੈਨਾ, ਤੂੰ ਕਿਸੇ ਤੀਜੇ ਉਸਤਾਦ ਦਾ ਨਾਂ ਲੈਨਾ ਜਿੱਤ ਕੇ ਜਾਂ ਹਾਰ ਕੇ, ਜਾਂ ਆਪਣੇ ਉਸਤਾਦ ਦੇ ਨਾਲ ਆਪਣਾ ਬੈਨਰ ਨਹੀਂ ਲਾਂਦਾ, ਕੋਈ ਸ਼ੀਲਡ ਲੈਣ ਲੱਗੇ ਆਪਣੇ ਉਸਤਾਦ ਨੂੰ ਨਹੀਂ ਕਹਿੰਦਾ ਵੀ ਇਹ ਮੇਰਾ ਉਸਤਾਦ ਆ, ਤੇ ਫਿਰ ਉਹ ਉਸਤਾਦ ਕੀ ਕਰੇਗਾ? ਉਹ ਤੇ ਕੱਟੇਗਾ ਹੀ ਨਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਅਗਲੇ ਦੀ ਪੱਗ ਲੈ ਲਓ ਜਿੱਥੋਂ ਤੁਹਾਨੂੰ ਜ਼ਿਆਦਾ ਮਾਣ ਮਿਲਦਾ, ਉਸ ਪਾਰਟੀ 'ਚ ਕਿਉਂ ਰਹਿਣਾ? ਚਲੋ ਬਾਕੀ ਆ ਬਹੁਤੀਆਂ ਗੱਲਾਂ ਨਹੀਂ ਕਰਦੇ ਜੀ।
ਬਿਲਕੁਲ ਜੀ, ਢੋਲੂ ਵੀਰ ਜੀ ਨਾਲ ਤੁਸੀਂ ਠੀਕ ਹੈ।
ਅੱਜ ਇਹਨੂੰ ਆਪਾਂ ਬਹਾਲ ਕਰ ਰਹੇ ਹਾਂ ਜੀ।
ਢੋਲੂ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਮੁਬਾਰਕਾਂ ਢੋਲੂ ਭਾਈ ਤੁਹਾਨੂੰ ਜੀ।
ਗਲਤੀ ਨਹੀਂ ਕਰਨੀ।
ਠੀਕ ਆ।
ਬੱਚਾ ਕੋਈ ਗੱਲ ਨਹੀਂ, ਬੜਾ ਵੱਡਾ ਦਿਲ ਇਹਨਾਂ ਦਾ ਤੈਨੂੰ ਤੇ ਹੁਣ ਭਰਾ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਢੋਲੂ ਭਾਈ ਤੁਹਾਨੂੰ। ਠੀਕ ਹੈ ਜੀ, ਕਰਾਓ ਜੀ ਮੂੰਹ ਮਿੱਠਾ।
ਅੱਜ ਕੱਲ੍ਹ ਇੱਕ ਹੋਰ ਬੜਾ ਟ੍ਰੈਂਡ ਚੱਲਿਆ ਜੀ, ਕਹਿੰਦੇ ਸ਼ਾਗਿਰਦੀ ਪਾਉਣ ਤੋਂ ਪਹਿਲੇ ਉਹਨੂੰ ਲੂਣ ਖਵਾਓ। ਜੇ ਪਹਿਲਾਂ ਹੀ ਲੂਣ ਖਵਾ ਤਾ ਤੇ ਤੁਹਾਡਾ ਕੀ ਰਹਿਣਾ? ਮੂੰਹ ਤੇ ਮਿੱਠਾ।
ਸ਼ਾਗਿਰਦੀ ਤੇ ਵੀ ਆਪਾਂ ਉਸਤਾਦ ਜੀ ਇੱਕ ਗੱਲ ਕਰਨੀ ਆ।
ਪਹਿਲੇ ਕਹਿੰਦੇ ਲੂਣ ਖਵਾ ਦੇ, ਵਫਾਦਾਰ ਰਹੂਗਾ। ਤੇ ਤੇਰੇ ਲੂਣ ਨਾਲ ਹੀ ਉਹ ਵਫਾਦਾਰ ਰਹੂਗਾ ਯਾਰ?
ਲੂਣ ਮਿੱਠਾ ਨਹੀਂ ਕਰਨਾ, ਲੂਣ ਨਾਲ।
ਮਿੱਠੇ ਨਾਲ, ਮਿੱਠੇ ਵਾਲਾ ਨਹੀਂ ਵਫਾਦਾਰ ਰਹੂਗਾ, ਜਿਹਨੇ ਮੂੰਹ ਚੋਂ ਮਿੱਠੇ ਬੋਲ ਕੱਢਣੇ ਆ। ਤੇ ਜਿਹਨੂੰ ਤੁਸੀਂ ਲੂਣ ਦੇਣ ਡਏ, ਉਹਨਾਂ ਫਿਰ ਤੁਹਾਨੂੰ ਵੀ ਲੂਣ ਹੀ ਦੇਣਾ।
ਚੇਅਰਮੈਨ ਸਾਹਿਬ ਜੀ, ਤੁਹਾਡੀ ਹਾਜ਼ਰੀ ਦੇ ਵਿੱਚ ਸ਼ਾਗਿਰਦ ਹੋ ਰਹੇ ਆ। ਠੀਕ ਹੈ ਜੀ, ਸਾਹਮਣੇ ਜੀ ਇੱਧਰ। ਠੀਕ ਹੈ, ਤਾੜੀਆਂ ਮਾਰ ਦਿਓ ਜੀ ਸਾਰੇ।
ਇਦਾਂ ਤੇ ਫਿਰ ਥੋੜੇ ਕਬੂਤਰਾਂ ਵਾਲਾ ਵਿਚਾਰਾ।
ਹਾਂਜੀ ਜੀ, ਚਲੋ ਜੀ, ਆ ਅੱਜ ਦੋ ਕੰਮ ਜਿਹੜੇ ਆ ਗੁਰਦਾਸਪੁਰ ਦੇ ਵਿੱਚ, ਠੀਕ ਹੈ ਜੀ। ਇੱਕ ਤੇ ਚੇਅਰਮੈਨ ਸਾਹਿਬ ਜਿਹੜੇ ਅਨਾਉਂਸਮੈਂਟ ਕੀਤੇ ਆ ਤੇ ਦੂਜਾ ਸਾਡੇ ਵੀਰ ਜੀ ਉਹਨਾਂ ਨੂੰ ਬਹਾਲ ਕੀਤਾ ਵਾ ਤੇ ਆ ਸਭ ਦੀ ਨਿਗਰਾਨੀ ਦੇ ਹੇਠ ਵੇਖ ਲਓ ਜੀ ਇੱਧਰ। ਆ ਸਾਡੇ ਦੇਵ ਵੀਰ ਜੀ ਹੋਣੀ ਆ ਜੀ।
ਠੀਕ ਹੈ ਉਸਤਾਦ ਜੀ, ਹੋਰ ਕੋਈ ਗੱਲਬਾਤ?
ਬਸ।